ਮਨਿੰਦਰ ਸਿੰਘ ਉਹ ਆਪਣੇ ਮਹਿਲਾ ਕੋਠੀ ਦੇ ਨਾਲ ਜਦੋਂ ਪੰਜ ਸੌ ਰੁਪਏ ਦੀ ਉਹ ਦਵਾਈ ਲੈਣੀ ਪੈਂਦੀ ਹੈ, ਉਹਦੀ ਦਿਹਾੜੀ ਮਰ ਜਾਂਦੀ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਕੂਲ ਵਿੱਚ। ਅੱਜ ਅ, ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਅਸੀਂ ਸਵੇਰੇ ਸੱਤ ਵਜੇ ਤੋਂ ਸ਼ੁਰੂ ਕਰਕੇ ਦੁਪਹਿਰੇ ਦੋ ਵਜੇ ਤੱਕ ਦਾ ਪ੍ਰੋਗਰਾਮ ਸ਼ਡਿਊਲ ਆਰੰਭਿਆ ਹੋਇਆ। ਨੌ ਪਿੰਡਾਂ ਦੇ ਵਿੱਚ ਅੱਜ ਖੰਨੇ ਹਲਕੇ ਦੇ ਅਸੀਂ ਜਿਹੜਾ ਇਹ ਨਸ਼ਾ ਮੁਕਤੀ ਯਾਤਰਾ ਹੈ ਤੇ ਇਹਦੀ ਇਹਦੇ ਤਹਿਤ ਅਸੀਂ ਜਾ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਸੰਯੋਜਕ ਅ, ਅਰਵਿੰਦ ਕੇਜਰੀਵਾਲ ਜੀ ਨੇ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਮੁਹਿੰਮ ਵਿੱਢੀ ਹੈ। ਜੋ ਇਹਦਾ ਇੱਕੋ ਹੀ ਮਿਸ਼ਨ ਹੈ ਕਿ ਆਪਾਂ ਪੰਜਾਬ ਦੇ ਵਿੱਚੋਂ ਜਿੰਨੇ ਆਪਣੇ ਪੰਜਾਬ ਦੇ ਪਿੰਡ ਨੇ, ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ, ਸਾਰੇ ਪਿੰਡਾਂ ਦੇ ਵਿੱਚੋਂ ਤੇ ਸਾਰੇ ਸ਼ਹਿਰਾਂ ਦੇ ਵਿੱਚੋਂ, ਵਾਰਡਾਂ ਦੇ ਵਿੱਚੋਂ ਜਿਹੜਾ ਇਹ ਨਸ਼ਾ ਦਾ ਕੋਹੜ ਹੈ, ਇਹਨੂੰ ਖਤਮ ਕਰਨਾ। ਦੇਖੋ, ਜਿਹੜਾ ਤਾਂ ਨਸ਼ੇ ਦਾ ਆਦੀ ਹੋ ਗਿਆ, ਜਿਹੜਾ ਨਸ਼ੇ ਦਾ ਆਦੀ ਹੋ ਗਿਆ, ਉਹ ਤਾਂ ਮਰੀਜ਼ ਆ, ਉਹ ਤਾਂ ਮਰੀਜ਼ ਆ, ਉਹਦਾ ਤਾਂ ਇਲਾਜ ਕਰਾਵਾਂਗੇ। ਜਿਹੜਾ ਕੋਈ ਨਸ਼ੇ ਦੇ ਦਲਦਲ ਦੇ ਵਿੱਚ ਮਾਸੂਮ ਬੱਚਿਆਂ ਨੂੰ ਧੱਕਦਾ, ਜਿਹੜਾ ਜਾਣੀ ਕਹਿਣ ਦਾ ਭਾਵ ਉਹਨਾਂ ਨੂੰ ਨਸ਼ਾ ਵੇਚਦਾ, ਉਹ ਬੰਦਿਆਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ। ਉਹ ਉਹਨਾਂ ਨੂੰ ਸਖਤ ਇੱਕ ਚੇਤਾਵਨੀ ਹੈ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਵੋਗੇ, ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਇਹ ਗੱਲ ਮੰਨ ਲਈ। ਸੋ ਅੱਜ ਜਿਹੜਾ ਇਹ ਨਸ਼ਾ ਅਹ ਜਿਹੜੀ ਮੁਕਤੀ ਯਾਤਰਾ ਹੈ ਸਾਡੀ, ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਦੇ ਵਿੱਚ ਸਾਨੂੰ ਪਿੰਡਾਂ ਪਿੰਡਾਂ ਚੋਂ ਐਡਾ ਵੱਡਾ ਹੁੰਗਾਰਾ ਮਿਲ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਆਪ ਮੁਹਾਰੇ ਪਿੰਡਾਂ ਚੋਂ ਲੋਕ ਆਪ ਇਕੱਠੇ ਹੁੰਦੇ ਨੇ। ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਾਰਾ ਪਿੰਡ ਇਕੱਠਾ ਹੁੰਦਾ ਔਰ ਪਿੰਡ ਇਕੱਠਾ ਹੋ ਕੇ ਇਹ ਵਚਨ ਵੀ ਕਰਦਾ ਆਪਣਾ, ਇਸ ਗੱਲ ਦਾ ਮਨੋਂ ਜਾਣੀ ਕਿ ਸਹੁੰ ਵੀ ਚੱਕਦੇ ਨੇ ਉਹ ਕਿ ਅਸੀਂ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ, ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ। ਜੇ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਬੱਚਾ ਗਲਤੀ ਦੇ ਨਾਲ ਇਹਦਾ ਆਦੀ ਹੋ ਗਿਆ, ਉਹਦਾ ਇਲਾਜ ਵੀ ਕਰਵਾਉਣ ਦੀ ਸਰਕਾਰ ਕੋਲ ਭੇਜਾਂਗੇ, ਉਹਨੂੰ ਮੁ- ਮੁੜ ਕੇ ਮੁੱਖ ਧਾਰਾ 'ਚ ਵਾਪਸ ਲੈ ਕੇ ਆਵਾਂਗੇ। ਔਰ ਇਹ ਵੀ ਉਹ ਇੰਸ਼ੋਰ ਕਰਦੇ ਨੇ ਵੀ ਜੇਕਰ ਕੋਈ ਇਹ ਇਸ ਦਲਦਲ ਦੇ ਵਿੱਚ ਕਿਸੇ ਨੂੰ ਧੱਕ ਰਿਹਾ, ਤਾਂ ਅਸੀਂ ਉਹਨਾਂ ਦੇ ਵੀ ਪਹਿਰੇਦਾਰ ਬਣ ਕੇ ਉਹਨਾਂ ਦਾ ਗੁੱਟ ਫੜਾਂਗੇ ਤਾਂ ਉਹਨੂੰ ਸਰਕਾਰ ਦੇ ਹਵਾਲੇ ਕਰਾਂਗੇ, ਜੋ ਬਣਦੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ।
ਤੇ ਅੱਜ ਬਾਈ ਇਲੈਕਸ਼ਨ ਦੀ ਤਰੀਕ ਦੇ ਅਨਾਉਂਸ ਹੋ ਗਈ ਹੈ, ਤੁਹਾਡੀ ਪਹਿਲਾਂ ਵੀ ਤਿਆਰੀ ਚੱਲਦੀ ਨੇ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੇਗੀ?
ਹੰਡਰਡ ਪਰਸੈਂਟ ਤੁਸੀਂ ਦੇਖ ਲਿਓ, ਜਿਹੜੇ ਸਾਡੇ ਸੰਜੀਵ ਅਰੋੜਾ ਜੀ ਕੈਂਡੀਡੇਟ ਨੇ ਜੋ ਆਮ ਆਦਮੀ ਪਾਰਟੀ ਦੇ, ਉਹ ਦਰਵੇਸ਼ ਇਨਸਾਨ ਨੇ, ਬੜੇ ਸਾਊ ਸ਼ਰੀਫ ਇਨਸਾਨ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਇਨਸਾਨ ਨੇ। ਉਹਨਾਂ ਨੇ ਆਪਣੀ ਤਿਆਰੀ ਹੈ ਜਿਹੜੀ ਪਹਿਲਾਂ ਹੀ ਦੋ ਮਹੀਨੇ ਤੋਂ ਕਰਨੀ ਸ਼ੁਰੂ ਕਰਤੀ ਸੀ। ਹਰ ਇਨਸਾਨ ਦੇ ਨਾਲ ਉਹ ਪਰਸਨਲੀ ਜਾ ਕੇ ਮਿਲ ਰਹੇ ਨੇ, ਘਰ ਘਰ ਜਾ ਰਹੇ ਨੇ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਨੇ ਉਹ ਆਲਰੇਡੀ ਪਹਿਲੇ ਹੀ ਹੱਲ ਕਰਵਾ ਚੁੱਕੇ ਨੇ। ਜਿਵੇਂ ਲੁਧਿਆਣੇ ਦੇ ਵਿੱਚ ਮੈਂ ਤੁਹਾਨੂੰ ਗੱਲ ਕਰਾਂ, ਸਰਕਾਰੀ ਹਸਪੀਟਲ ਦਾ ਐਸੀ ਕਾਇਆਕਲਪ ਕੀਤੀ ਹੈ ਸੰਜੀਵ ਅਰੋੜਾ ਜੀ ਨੇ, ਉਹ ਦੇਖਣ ਵਾਲਾ ਹਸਪੀਟਲ ਹੈ, ਕੈਸਾ ਟੌਪ ਦਾ। ਹਲਵਾਰਾ ਏਅਰਪੋਰਟ ਹੈ, ਏਅਰਪੋਰਟ ਦਾ ਕੰਮ ਉਹਨਾਂ ਨੇ ਇੰਨੀ ਫਾਸਟ ਤੇ ਇੰਨਾ ਵਧੀਆ ਕਰਵਾਇਆ, ਗੱਲ ਛੱਡ ਦਿਓ। ਐਵੇਂ ਹੀ ਜਿਹੜਾ ਉੱਥੇ ਫਲਾਈਓਵਰ ਹੈ, ਜਿਹੜਾ ਲੁਧਿਆਣੇ ਦੀ ਜਿਹੜੇ ਸ਼ਾਹ ਰਗ ਬਣਿਆ ਹੋਇਆ, ਉਹਦਾ ਵੀ ਕੰਮ ਨੇਪਰੇ ਚੜਵਾਉਣ ਦੇ ਵਿੱਚ ਸੰਜੀਵ ਅਰੋੜਾ ਜੀ ਦਾ ਸਭ ਤੋਂ ਵੱਡਾ ਯੋਗਦਾਨ। ਤੋਂ ਬੰਦੇ ਬਹੁਤ ਵਧੀਆ ਨੇ। ਆਮ ਆਦਮੀ ਪਾਰਟੀ ਨੇ ਬੜਾ ਨਹਾਇਤ ਹੀ ਸ਼ਰੀਫ, ਸਾਊ ਤੇ ਇੱਕ ਚੰਗਾ ਇਨਸਾਨ ਦਿੱਤਾ ਹੈ, ਜਿਹੜਾ ਲੋਕਾਂ ਦੇ ਹਰ ਦੁੱਖ ਸੁੱਖ 'ਚ ਬਰਾਬਰ ਖੜੂਗਾ। ਸੋ ਮੇਰੀ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇਹ ਵੀ ਬੇਨਤੀ, ਅਪੀਲ ਹੈ ਕਿ ਵੱਧ ਚੜ੍ਹ ਕੇ ਸੰਜੀਵ ਅਰੋੜਾ ਜੀ ਦਾ ਸਾਥ ਦਈਏ ਔਰ ਉਹਨਾਂ ਨੂੰ ਜਿਤਾਈਏ, ਵਿਧਾਨ ਸਭਾ 'ਚ ਭੇਜੀਏ, ਤਾਂ ਜੋ ਆਮ ਲੋਕਾਂ ਦੀ ਆਵਾਜ਼ ਬਣ ਕੇ, ਆਪਣੇ ਹਲਕੇ ਲੁਧਿਆਣਾ ਵੈਸਟ ਦੀ ਆਵਾਜ਼ ਬਣ ਕੇ ਉਹ ਜਿਹੜੀ ਆਪਣੀ ਆਵਾਜ਼ ਹੈ ਜਿਹੜੀ ਬੁਲੰਦ ਕਰਨ। ਔਰ ਇਹ ਜਿਹੜੀ ਸੀਟ ਹੈ ਸੌ ਪਰਸੈਂਟ ਆਮ ਆਦਮੀ ਪਾਰਟੀ ਜਿੱਤੂਗੀ। ਇਹ ਸੀਟ ਹੈ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਆਲਰੇਡੀ ਪੈ ਚੁੱਕੀ ਹੈ। ਹਾਂਜੀ,
ਕੋਈ ਕੰਪੀਟੀਸ਼ਨ ਲੱਗਦਾ?
ਕੋਈ ਕੰਪੀਟੀਸ਼ਨ ਨਹੀਂ ਹੈ ਜੀ। ਬਾਕੀ ਸਾਰੇ ਜਿੰਨੇ ਕੈਂਡੀਡੇਟ ਨੇ ਆਲਮੋਸਟ ਸਾਰੇ ਟਿੰਟਡ ਨੇ, ਵੱਡੇ ਵੱਡੇ ਇਲਜ਼ਾਮ ਲੱਗੇ ਹੋਏ ਨੇ ਉਹਨਾਂ ਤੇ, ਜੇਲ੍ਹਾਂ ਕੱਟ ਕੇ ਆਏ ਹੋਏ ਨੇ। ਤੋ ਮੈਨੂੰ ਨਹੀਂ ਲੱਗਦਾ ਸੰਜੀਵ ਅਰੋੜਾ ਜੀ ਨਾਲ ਕਿਸੇ ਦਾ ਮੁਕਾਬਲਾ ਹੈ। ਲੋਕ ਲੋਕ ਨਾ ਐਕਚੁਅਲ ਤੋਂ ਕਾਂਗਰਸ ਤੇ ਅਕਾਲੀਆਂ ਤੇ ਭਾਜਪਾ ਵਾਲਿਆਂ ਤੇ ਟਰਸਟ ਕਰਨਾ ਬੰਦ ਕਰ ਗਏ। ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਲੋਕ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਸੋ ਲੋਕਾਂ ਨੂੰ ਇੱਕ ਯਕੀਨ ਤਾਂ ਆ ਗਿਆ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਹੈ। ਸੋ ਇਸ ਕਰਕੇ ਲੋਕ ਸੰਜੀਵ ਅਰੋੜਾ ਜੀ ਦੀ ਜਿੱਥੇ ਸ਼ਖਸੀਅਤ ਨੂੰ ਵੋਟਾਂ ਪਾਉਣਗੇ, ਉੱਥੇ ਆਮ ਆਦਮੀ ਪਾਰਟੀ ਦੀ ਵਚਨਬੱਧਤਾ, ਜਿਹੜੀ ਪ੍ਰੋਮਿਸਿੰਗ ਜਿਹੜੀ ਇੱਕ ਸਾਡੀ ਥਿਊਰੀ ਹੈ, ਆਈਡੀਓਲੋਜੀ ਹੈ ਸਾਡੀ, ਉਹਨੂੰ ਵੋਟ ਪਾਉਣ।
ਦੇਸ਼ ਦੀ ਸਭ ਤੋਂ ਵੱਡੀ ਪਾਰਟੀ BJP ਦਾ ਕੈਂਡੀਡੇਟ।
ਮਿਲਣਾ ਵੀ ਨਹੀਂ ਉਹਨਾਂ ਨੂੰ, ਤੁਹਾਨੂੰ ਦੇਖ ਲਿਓ। ਕਾਰਨ ਇਹ ਹੈ ਬਈ ਲੋਕਾਂ ਦੇ ਵਿੱਚ ਨਾ ਵਿਚਰਨਾ ਪੈਂਦਾ, ਐ ਨਹੀਂ ਹੁੰਦਾ ਵੀ ਪੈਰਾਸ਼ੂਟ ਰਾਹੀਂ ਲੀਡਰ ਲਾਇਆ ਤੇ ਤੁਹਾਨੂੰ ਕਾਡਰ ਦੀ ਵੋਟ ਪੈ ਜੂਗੀ। ਤੁਸੀਂ ਇਹ ਜਿਹੜੀ ਜ਼ਾਤ ਪਾਤ ਧਰਮ ਦੀ ਰਾਜਨੀਤੀ ਕਰਕੇ ਜਿੰਨੀਆਂ ਵੋਟਾਂ ਲੈਣੀਆਂ ਸੀ ਲੈ ਲਈਆਂ, ਲੋਕਾਂ ਨੂੰ ਹੁਣ ਸਮਝ ਆ ਚੁੱਕਿਆ। ਹੁਣ ਲੋਕ ਇਹਨਾਂ ਚੰਗੁਲਾਂ 'ਚ ਨਹੀਂ ਫਸਣਗੇ। ਲੋਕਾਂ ਨੂੰ ਸਭ ਸਮਝ ਆ ਗਿਆ ਵੀ ਤੁਸੀਂ ਕਹਿੰਦੇ ਕੀ ਹੋ ਤੇ ਕਰਦੇ ਕੀ ਹੋ। ਸੋ ਲੋਕਾਂ ਨੂੰ ਉਹ ਲੀਡਰ ਚਾਹੀਦਾ ਹੈ, ਜਿਹੜਾ ਲੀਡਰ ਲੋਕਾਂ ਦੇ ਹਨੇਰੇ ਸਵੇਰੇ ਚ, ਦੁੱਖ ਸੁੱਖ ਦੇ ਵਿੱਚ ਕੰਮ ਆ ਸਕੇ, ਜਿਹਦੇ ਲਈ ਸੰਜੀਵ ਅਰੋੜਾ ਜੀ ਸਭ ਤੋਂ ਬੈਸਟ ਕੈਂਡੀਡੇਟ।